ਉਹਨਾਂ ਦੀ ਘਰੇ ਦੱਸਦੀ ਹੁੰਦੀ ਸੀ।
ਕਿਹਨੂੰ ਦੱਸਦੇ ਹੁੰਦੇ ਸੀ ਤੁਸੀਂ?
ਉਹਨਾਂ ਦੀ ਮੰਮਾ ਨੂੰ ਮੈਂ ਦੱਸਦੀ ਹੁੰਦੀ ਸੀ ਵੀ ਇਹਨਾਂ ਨੇ ਐਂ ਐਂ ਕੀਤੀ ਆ ਮੇਰੇ ਨਾਲ, ਵੀ ਇਹ ਗੱਲ ਕਰਦੇ ਹੋਰ ਵੀ। ਉਹਨਾਂ ਨੇ ਕਹਿਣਾ ਵੀ ਤੂੰ ਜਿਹੜਾ ਕੁਛ ਮਰਜ਼ੀ ਕਰੀ ਜਾਂਦੇ, ਵੀ ਵੀ ਵਿਆਹ ਤਾਂ ਤੇਰੇ ਨਾਲ ਹੀ ਅਸੀਂ ਕਰਾਉਣਾ ਏ ਅਤੇ ਵੀ ਇਹਨੂੰ ਕਰਦਾ ਰਹਿਣ ਦੇ। ਮੈਂ ਮਤਲਬ ਕਿ ਫਿਰ ਵੀ ਵਿਸ਼ਾਲ ਛੱਡ ਦਿੰਦਾ ਹੁੰਦਾ ਸੀ। ਅਤੇ ਹੁਣ ਮਤਲਬ ਕਿ ਵੀ ਗੱਲ ਜਿਹੜੀ ਬਾਹਰ ਕਨੇਡਾ ਕੁੜੀ, ਉਹਦੇ ਨਾਲ ਗੱਲਬਾਤ ਕਰਨ ਲੱਗ ਗਿਆ। ਅਤੇ ਹੁਣ ਮਤਲਬ ਕਿ ਉਹਨਾਂ ਦੇ ਘਰ ਦੇ ਵੀ ਉਹਨਾਂ ਦਾ ਸਾਥ ਦਿੰਦੇ ਆ। ਅਤੇ ਉਹਨਾਂ ਦੇ ਘਰਦਿਆਂ ਨੂੰ ਵੀ ਮੈਂ ਦੱਸਿਆ ਅਤੇ ਉਹ ਕਹਿੰਦੇ ਵੀ ਸਾਡਾ ਮੁੰਡਾ ਜਿਹਦੇ ਨਾਲ ਮਰਜ਼ੀ ਗੱਲ ਕਰੇ, ਤੂੰ ਠੇਕਾ ਲਿੱਤਾ ਹੈ ਜੋ ਬਹੁਤ ਮਤਲਬ ਕਿ ਮੈਨੂੰ ਉਹਨਾਂ ਨੇ ਬੋਲਿਆ। ਕਹਿੰਦੇ ਵੀ ਤੇਰੇ 'ਤੇ ਦਰਖਾਸਤ ਦਿੰਦੇ ਹਾਂ ਹੈ ਨਾ, ਅਤੇ ਤੇਰਾ ਇੱਥੇ ਆ ਕੇ ਜਲੂਸ ਕੱਢਦੇ ਹਾਂ, ਮਤਲਬ ਕਿ ਉਹ ਮੈਨੂੰ ਬਹੁਤ ਬੋਲੇ। ਅਤੇ ਮੈਂ ਫਿਰ ਇਸ ਕਰਕੇ ਮਤਲਬ ਕਿ ਮੈਂ ਵੇਟ ਵੀ ਉਹਨਾਂ ਦੀ ਕੀਤੀ। ਮੈਂ ਦੋ ਢਾਈ ਮਹੀਨੇ ਮਤਲਬ ਕਿ ਉਹਨਾਂ ਦੀ ਵੇਟ ਕੀਤੀ ਵੀ ਉਹ ਕੋਈ ਨਹੀਂ, ਹੌਲੀ ਹੌਲੀ ਮੈਨੂੰ ਆਪੇ ਗੱਲ ਕਰ ਲੈਣਗੇ, ਸਮਝਾ ਲੈਣਗੇ ਵਿਸ਼ਾਲ ਨੂੰ। ਪਰ ਨਹੀਂ, ਉਹ ਤਾਂ ਆਪ ਉਹ ਕੁੜੀ ਨਾਲ ਗੱਲ ਕਰਨ ਲੱਗ ਗਏ ਜਿਹੜੀ ਕੁੜੀ ਬਾਹਰ ਆ, ਅਤੇ ਉਹਦੇ ਨਾਲ ਗੱਲਬਾਤ। ਫਿਰ ਮੈਂ ਉਹਨਾਂ ਨੂੰ ਉਡੀਕ ਉਡੀਕ ਕੇ ਫਿਰ ਮੈਂ ਦਰਖਾਸਤ ਦਿੱਤੀ, ਕਿਉਂਕਿ ਮੇਰੇ ਵੀ ਘਰ ਦੇ ਬੋਲਦੇ ਸੀ ਵੀ ਤੂੰ ਤਾਂ ਕਹਿੰਦੀ ਸੀ ਵੀ ਉਹ ਬਹੁਤ ਜ਼ਿਆਦਾ ਚੰਗੇ ਆ। ਫਿਰ ਫਿਰ ਮੈਂ ਇਹ ਫੈਸਲਾ ਲਿੱਤਾ ਵੀ ਮੈਂ ਦਰਖਾਸਤ ਦੇਵਾਂ ਹੈ ਨਾ ਉਹਨਾਂ 'ਤੇ। ਫਿਰ ਮੈਂ ਉਹਨਾਂ ਦੇ ਸਾਰਿਆਂ ਦੇ, ਮੈਂ ਸੱਬੇ ਵੀਰੇ ਨੂੰ ਵੀ ਦੱਸਿਆ ਸੀ ਅਤੇ ਸੱਬੇ ਵੀਰੇ ਨੇ ਮਤਲਬ ਕਿ ਮੈਂ ਉਹਨੂੰ ਜਿੰਨੀਆਂ ਵੀ ਉਹਨੇ ਪਿੱਛੇ ਵੀ ਗਲਤੀਆਂ ਕੀਤੀਆਂ, ਉਹ ਵੀ ਮੈਂ ਉਹਨਾਂ ਨੂੰ ਦੱਸੀਆਂ ਅਤੇ ਉਹਨਾਂ ਨੂੰ ਮੈਂ ਸਾਰੇ ਪ੍ਰੂਫ ਸੈਂਡ ਕੀਤੇ ਸੱਬੇ ਵੀਰੇ ਨੂੰ। ਮਤਲਬ ਕਿ ਪਹਿਲਾਂ ਮੈਨੂੰ ਲਾਰੇ ਲਾਉਂਦੇ ਰਹੇ ਵੀ ਠੀਕ ਆ, ਮੈਂ ਹੁਣੇ ਹੁਣ ਕਰਦਾ ਗੱਲ, ਰੁਕ ਕੇ ਕਰਦਾ, ਮੈਂ ਸ਼ੋਅ 'ਤੇ ਚੱਲਾਂ, ਮੈਂ ਸਟੂਡੀਓ ਚੱਲਾਂ, ਮੈਂ ਸ਼ੋਅ 'ਤੇ ਚੱਲਾਂ, ਮੈਂ ਆ ਕੇ ਗੱਲ ਕਰੂੰ, ਮੇਰਾ ਮੂਡ ਖਰਾਬ ਹੋ ਜਾਊਗਾ ਨਹੀਂ ਤਾਂ। ਮੈਂ ਉਹਨਾਂ ਨੂੰ ਕਹਿੰਦੀ ਰਹੀ ਵੀ ਠੀਕ ਆ, ਓਕੇ। ਅਤੇ ਜਦੋਂ ਮਤਲਬ ਕਿ ਹੁਣ ਉਹ ਬਾਹਰ ਗਏ ਸੀਗੇ ਸ਼ੂਟ ਸ਼ੂਟ ਵਾਸਤੇ, ਗਾਣੇ ਦੇ ਸ਼ੂਟ ਵਾਸਤੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਜਾ ਕੇ ਮੈਨੂੰ ਬਲੋਕ ਕਰਤਾ। ਉਹਨਾਂ ਨੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਘਰਦਿਆਂ ਨੇ ਵੀ ਮਤਲਬ ਕਿ ਵਿਸ਼ਾਲ ਨੇ ਆਪਦੇ ਘਰੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਪਤਾ ਨਹੀਂ ਆਪਦੇ ਘਰੇ ਕੀ ਕਿਹਾ ਕੀ ਨਹੀਂ ਕਿਹਾ, ਘਰਦੇ ਵੀ ਉਹਨਾਂ ਵੱਲ ਹੀ ਹੋ ਗਏ। ਕਹਿੰਦਾ ਸਾਡਾ ਮੁੰਡਾ ਜਿਹੜਾ ਕੁਛ ਮਰਜ਼ੀ ਕਰੇ, ਵੀ ਤੂੰ ਕੀ ਲੈਣਾ, ਵੀ ਤੇਰਾ ਤੇਰੇ 'ਤੇ ਦਰਖਾਸਤ ਦਿੰਦੇ ਵੀ ਤੂੰ ਸਾਡੇ ਮੁੰਡੇ ਨਾਲ ਧੱਕੇ ਨਾਲ ਵਿਆਹ ਕਰਾਉਣ ਨੂੰ ਕਹਿੰਦੀ ਆ।
ਹੂੰ
ਅਤੇ ਵੀ ਧੱਕੇ ਨਾਲ ਜੇ ਮੈਂ ਰਹਿ ਰਹੀ ਸੀ ਤਾਂ ਮੈਂ ਪਹਿਲਾਂ ਵੀ ਇਹ ਮੈਨੂੰ ਛੱਡ ਸਕਦੇ ਸੀ, ਫਿਰ ਹੁਣ ਕਿਉਂ ਇਹਨਾਂ ਨੇ ਹੈ ਨਾ ਮਤਲਬ ਕਿ ਮੈਨੂੰ ਛੱਡਿਆ ਇੰਨਾ ਅੱਗੇ ਆ ਕੇ।
ਹੂੰ
ਇਹਨਾਂ ਨੇ ਮਤਲਬ ਕਿ ਸਾਡੇ ਘਰੇ ਆਉਂਦੇ ਜਾਂਦੇ ਸੀ ਜਦੋਂ ਉਦੋਂ। ਹੁਣ ਮਤਲਬ ਕਿ ਕਹਿੰਦੇ ਆ ਕਿ ਮੈਨੂੰ ਬੋਲਣ ਦੀ ਅਕਲ ਨਹੀਂ ਹੈਗੀ, ਕਹਿੰਦੇ ਵੀ ਉਹਨਾਂ ਨੂੰ। ਹੁਣ ਮੈਂ ਇਹ ਚੀਜ਼ ਤਾਂ ਕਹਿਣੀ ਹੋਈ ਸੀ ਵੀ ਇਹਨਾਂ ਨੇ ਮੇਰੇ ਨਾਲ ਗਲਤ ਕੀਤਾ ਹੈ ਨਾ, ਵੀ ਤੂੰ ਕਿਉਂ ਗਲਤ ਕੀਤਾ। ਅਤੇ ਉਹਨਾਂ ਨੇ ਮਤਲਬ ਕਿ ਵੀ ਨਹੀਂ ਮੇਰਾ ਸਾਥ ਨਹੀਂ ਦਿੱਤਾ ਹੈਗਾ। ਜੇ ਉਹਨਾਂ ਨੇ ਘਰ ਦੇ ਹੀ ਚੱਲ ਮੇਰੇ ਨਾਲ ਖੜ੍ਹ ਜਾਂਦੇ ਤਾਂ ਇਹ ਚੀਜ਼ ਕਰਨ ਦੀ ਮੈਨੂੰ ਲੋੜ ਨਾ ਪੈਂਦੀ, ਜੇ ਉਹਨਾਂ ਦੇ ਘਰ ਦੇ ਹੀ ਚੰਗੇ ਹੁੰਦੇ ਤਾਂ। ਫਿਰ ਮੈਂ ਦਰਖਾਸਤ ਦਿੱਤੀ ਮੋਗੇ ਸਿਟੀ ਵਨ 'ਚ, ਅਤੇ ਮਤਲਬ ਕਿ ਪਹਿਲਾਂ ਐਸ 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 ਪੀ ਦੇ ਦਿੱਤੀ, ਉਹਨਾਂ ਨੇ ਮਾਰਕ ਕਰਕੇ ਫਿਰ ਇੱਥੇ ਭੇਜੀ ਹੈ ਨਾ ਸਿਟੀ ਵਨ ਥਾਣੇ 'ਚ। ਉਹਨਾਂ ਨੇ ਵੀ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਮੈਨੂੰ ਮਹੀਨਾ ਹੋ ਗਿਆ ਵਾ ਉੱਥੇ ਜਾਂਦੀ ਨੂੰ, ਤਰੀਕਾਂ ਪਾਈ ਜਾਂਦੇ ਆ, ਮਤਲਬ ਕਿ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਗੀ। ਮੈਨੂੰ ਤਾਂ ਇਹੀ ਆ ਵੀ ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾਲ ਨਾ ਗਲਤ ਹੋਵੇ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੀਆਂ ਵੀ ਧੀਆਂ ਨਾਲ ਗਲਤ ਹੋ ਸਕਦਾ। ਕਿ ਪਹਿਲਾਂ ਵੀ ਉਹਨਾਂ ਨੇ ਬਹੁਤ ਕੁੜੀਆਂ ਛੱਡੀਆਂ ਹੈਗੀਆਂ। ਮਤਲਬ ਕਿ ਪਹਿਲਾਂ ਮਤਲਬ ਕਿ ਵਿਆਹ ਦਾ ਕਹਿ ਦਿੰਦੇ ਆ, ਮੁੜ ਕੇ ਉਸ ਤੋਂ ਬਾਅਦ ਬਸ ਹੌਲੀ ਹੌਲੀ ਛੱਡ ਦਿੰਦੇ ਆ ਉਹਨਾਂ ਨੂੰ। ਫਿਰ ਮੈਂ ਜਦੋਂ ਉਹਨਾਂ ਨੂੰ ਕਹਿੰਦੀ ਸੀ ਵੀ ਮੈਨੂੰ ਵੀ ਜੇ ਤੁਸੀਂ ਛੱਡਣਾ ਹੈ ਤਾਂ ਹੁਣੇ ਹੀ ਛੱਡ ਦਿਓ, ਉਹ ਨਹੀਂ ਨਹੀਂ, ਆਪਣੀ ਰਿਸ਼ਤੇਦਾਰੀ ਦਾ ਕੰਮ ਆ, ਆਪਾਂ ਮਤਲਬ ਕਿ ਉਹਨਾਂ ਨਾਲ ਸਾਡੀ ਪਹਿਲਾਂ ਗਾਂਹ ਦੀ ਗਾਂਹ ਰਿਸ਼ਤੇਦਾਰੀ ਸੀ। ਕਹਿੰਦੇ ਵੀ ਤੈਨੂੰ ਨਹੀਂ ਅਸੀਂ ਛੱਡਦੇ ਹੈਗੇ, ਤੇਰੇ ਨਾਲ ਤਾਂ ਸਾਡੀ ਰਿਸ਼ਤੇਦਾਰੀ, ਜਦੋਂ ਮਤਲਬ ਕਿ ਪਹਿਲਾਂ ਕਿਸੇ ਕੁੜੀ ਨੂੰ ਛੱਡਦੇ ਹੁੰਦੇ ਸੀ, ਅਤੇ ਕਹਿੰਦੇ ਵੀ ਨਹੀਂ ਛੱਡਦੇ ਤੈਨੂੰ। ਬਸ ਇਹ ਯਕੀਨ ਦਿਵਾਉਂਦੇ ਰਹੇ। ਬਸ ਵੀ ਮੈਂ ਦੱਸ ਨਹੀਂ ਸਕਦੀ ਹੈਗੀ ਵੀ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ। ਮਤਲਬ ਕਿ ਹੁਣ ਜੇ ਕੋਈ ਵੀ ਗੱਲਬਾਤ ਹੁੰਦੀ ਆ ਜਾਂ ਮੈਨੂੰ, ਮੇਰੇ ਬ੍ਰਦਰ ਨੂੰ ਜਾਂ ਸਾਡੀ ਫੈਮਿਲੀ 'ਚੋਂ ਕਿਸੇ ਨੂੰ ਵੀ ਹੁੰਦੀ ਆ, ਤਾਂ ਉਹਦੇ ਜ਼ਿੰਮੇਵਾਰ ਉਹੀ ਆ।
ਅੱਛਾ, ਇੱਕ ਇਹ ਦੱਸਿਓ ਵੀ ਉਹਦੇ ਮਾਂ ਪਿਓ ਜਾਂ ਉਹਦੇ ਪਰਿਵਾਰ ਦੇ ਜੀ ਤੁਹਾਡੇ ਘਰੇ ਵੀ ਆਉਂਦੇ ਰਹੇ ਆ?
ਹਾਂਜੀ, ਸਾਰੇ ਆਉਂਦੇ ਜਾਂਦੇ ਸੀ। ਵੀਰਾ Sabba ਵੀ ਆਉਂਦਾ ਜਾਂਦਾ ਸੀ। ਮੇਰਾ ਪਿੱਛੇ ਜੇ ਆਪਰੇਸ਼ਨ ਵੀ ਹੋਇਆ ਸੀ, ਉਦੋਂ ਵੀ ਆਏ ਸੀ ਵੀਰਾ। ਵੀਰੇ ਵੀ ਤਿੰਨ ਚਾਰ ਵਾਰੀ ਆ ਗਏ ਆ ਘਰੇ। ਮਤਲਬ ਕਿ ਫੈਮਿਲੀ ਤਾਂ ਉਹਨਾਂ ਦੀ ਵੀ ਬਹੁਤ ਵਾਰੀ ਆ ਗਈ ਆ। ਵਿਸ਼ਾਲ ਤਾਂ ਮਤਲਬ ਕਿ ਦਸਾਂ ਪੰਦਰਾਂ ਦਿਨਾਂ ਬਾਅਦ ਉਹ ਤਾਂ ਆਇਆ ਹੀ ਰਹਿੰਦਾ ਸੀਗਾ ਸਾਡੇ ਘਰੇ। ਅਤੇ ਜੇ ਮਤਲਬ ਕਿ ਮੈਂ ਕਹਿਣਾ ਵੀ ਚੰਗਾ ਨਹੀਂ ਲੱਗਦਾ ਹੈਗਾ ਹੈ ਨਾ, ਮੇਰੇ ਘਰ ਦੇ ਥੋੜ੍ਹਾ ਗੁੱਸਾ ਕਰਦੇ ਸੀ।
ਹੂੰ।
ਉਹਨੇ ਕਹਿਣਾ ਲੈ ਮੈਂ ਵਿਆਹ ਕਰਾਉਣਾ ਤੇਰੇ ਨਾਲ, ਜੇ ਕੋਈ ਮੈਨੂੰ ਕਹੂਗਾ ਨਾ ਮੈਂ ਕਹਿ ਦੂੰਗਾ ਉਹਨਾਂ ਨੂੰ ਕਿ ਮੈਂ ਵਿਆਹ ਕਰਾਉਣਾ ਵਾ। ਅਤੇ ਇਸ ਕਰਕੇ ਵੀ ਮਤਲਬ ਕਿ ਵੀ ਬਸ ਉਹਨਾਂ ਨੇ ਮੈਨੂੰ ਪੂਰੀ ਤਰ੍ਹਾਂ ਇਹੀ ਯਕੀਨ ਦਿਵਾਇਆ, ਸਹੁੰਆਂ ਖਾਧੀਆਂ, ਦੇਵੀ ਦੇਵਤਿਆਂ ਦੀਆਂ ਬਹੁਤ ਸਹੁੰਆਂ ਖਾਂਦੇ ਸੀ ਵੀ ਨਹੀਂ ਪ੍ਰਿਆ, ਮੈਨੂੰ ਉਹਦੀ ਸਹੁੰ ਲੱਗੇ, ਤੇਰੀ ਸਹੁੰ ਲੱਗੇ, ਮੇਰੇ ਵੀ ਸਿਰ 'ਤੇ ਹੱਥ ਰੱਖ ਰੱਖ ਕੇ ਸਹੁੰਆਂ ਖਾਧੀਆਂ, ਪਰ ਨਹੀਂ ਕੋਈ ਪੂਰੀਆਂ ਨਹੀਂ ਕੀਤੀਆਂ।
ਤੇ ਹੁਣ ਸ਼- ਅ, ਕੀ ਕਹਿੰਦੇ ਆ ਵੀ ਹੁਣ ਕਿਉਂ ਨਹੀਂ ਕਰਾਉਣਾ ਵਿਆਹ?
ਹੁਣ ਕਹਿੰਦੇ ਆ ਵੀ ਮੈਂ ਮਤਲਬ ਕਿ ਮੈਂ ਤੁਹਾਨੂੰ ਦੱਸਿਆ ਵੀ ਹੁਣ ਉਹ ਬਾਹਰਲੀ ਹੁਣ ਮਤਲਬ ਕਿ ਮੇਰੇ 'ਚ ਕਮੀ ਕੱਢਦੇ ਆ ਕਿ ਵੀ ਪ੍ਰਿਆ ਨੂੰ ਬੋਲਣ ਦੀ ਅਕਲ ਨਹੀਂ, ਵੀ ਪ੍ਰਿਆ, ਬਸ ਇਹ ਇਲਜ਼ਾਮ ਲਾਉਂਦੇ ਆ ਵੀ ਪ੍ਰਿਆ ਨੂੰ ਬੋਲਣ ਦੀ ਨਹੀਂ ਅਕਲ ਹੈਗੀ, ਵੀ ਵੀ ਹਾਂ ਵੀ ਇੱਕ ਆਪਦਾ ਮਤਲਬ ਕਿ ਉਹਨਾਂ ਦਾ ਲੈਵਲ ਉੱਚਾ ਹੋ ਗਿਆ ਏ, ਮਤਲਬ ਕਿ ਆਪਦੇ ਲੈਵਲ 'ਤੇ ਹੀ ਹੁਣ ਉਹਨਾਂ ਨੂੰ ਚਾਹੀਦੀ, ਹੁਣ ਉਹਨਾਂ ਨੂੰ ਮਤਲਬ ਕਿ ਮੈਂ ਨਹੀਂ ਚਾਹੀਦੀ।
ਹੂੰ। ਕਿਤੇ ਇਹ ਤਾਂ ਨਹੀਂ ਵੀ ਹੁਣ ਉਹਨਾਂ ਦਾ ਪਹਿਲਾਂ ਤੁਸੀਂ ਨਾ ਕਹਿੰਦੇ ਹੋ, ਹੁਣ ਉਹਨਾਂ ਦਾ ਲੈਵਲ ਉੱਚਾ ਹੋ ਗਿਆ, ਤੁਸੀਂ ਜਾਣ ਬੁੱਝ ਕੇ ਕਹਿੰਦੇ ਹੋ ਵੀ ਵਿਆਹ ਕਰਾਉਣਾ ਹੀ ਕਰਾਉਣਾ ਹੁਣ, ਇਹ ਇਹ ਵੀ ਉਲਟ ਨਾ ਹੋਵੇ ਗੱਲ?
ਨਹੀਂ ਨਹੀਂ, ਮਤਲਬ ਕਿ ਮੈਂ ਤਾਂ ਮਤਲਬ ਕਿ ਹਰ ਟਾਈਮ ਉਹਨਾਂ ਦਾ ਸਾਥ ਦਿੱਤਾ। ਉਹਨਾਂ ਦਾ ਮਤਲਬ ਕਿ ਇੱਕ ਕਮਰਾ ਹੀ ਸੀਗਾ ਜਦੋਂ ਦੀ ਮਤਲਬ ਕਿ ਮੈਂ ਉਹਨਾਂ ਦੇ ਨਾਲ ਆ। ਮਤਲਬ ਕਿ ਜਦੋਂ ਮੈਂ ਉਹਨਾਂ ਦੇ ਘਰੇ ਪਹਿਲੀ ਵਾਰੀ ਗਈ ਸੀ ਤਾਂ ਉਹਨਾਂ ਦਾ ਘਰ ਛੋਟਾ ਹੀ ਆ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਨੂੰ ਮਤਲਬ ਕਿ ਜਦੋਂ ਵਿਸ਼ਾਲ ਪਹਿਲੀ ਵਾਰੀ ਆਪਦੇ ਘਰੇ ਲੈ ਕੇ ਗਿਆ, ਮੈਨੂੰ ਕਹਿੰਦਾ ਵੀ ਮੇਰਾ ਮਜ਼ਾਕ ਨਾ ਲਈ, ਵੀ ਸਾਡਾ ਘਰ ਛੋਟਾ ਜਿਹਾ ਹੀ ਆ। ਮੈਂ ਉਦੋਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਮੈਨੂੰ ਤੁਸੀਂ ਹੀ ਚਾਹੀਦੇ, ਮੈਨੂੰ ਮਤਲਬ ਕਿ ਤੁਹਾਡੇ ਪੈਸੇ ਨਾਲ ਜਾਂ ਤੁਹਾਡੇ ਘਰ ਨਾਲ ਮੈਨੂੰ ਕੋਈ ਮਤਲਬ ਨਹੀਂ ਹੈਗਾ। ਫਿਰ ਚਲੋ ਮੈਨੂੰ ਮਤਲਬ ਕਿ ਮੈਂ ਉਹਨਾਂ ਦੇ ਘਰੇ ਗਈ, ਵੀ ਠੀਕ ਆ, ਮੇਰੇ ਕੋਲ ਸਾਰੇ ਪ੍ਰੂਫ ਪਏ ਉਹਨਾਂ ਦੇ, ਮਤਲਬ ਕਿ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਉਹ ਵੀ ਪ੍ਰੂਫ ਪਏ ਆ, ਮਤਲਬ ਕਿ ਉਹਨਾਂ ਦੇ ਘਰੇ ਆਉਂਦੀ ਜਾਂਦੀ ਸੀ ਉਹ ਵੀ।